ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨੀ Farm 77 ਤੋਂ। ਅੱਜ ਅਸੀਂ ਲਾ ਰਹੇ ਹਾਂ ਵੇਲਾਂ ਕੱਦੂ ਦੀਆਂ, ਕਿਚਨ ਗਾਰਡਨਿੰਗ ਦੇ ਤੌਰ ਤੇ ਆਪਦੇ ਘਰ ਲਈ ਮਲਚਿੰਗ ਤੇ ਲਾ ਰਹੇ ਹਾਂ। ਇਹ ਵੈਸੇ ਇਹਨਾਂ ਦਾ ਟਾਈਮ ਹੁੰਦਾ, ਸਹੀ ਟਾਈਮ ਜੇ ਆਪਾਂ ਮੰਨੀਏ ਨਵੰਬਰ, 20 ਨਵੰਬਰ ਤੋਂ ਪਹਿਲਾਂ ਪਹਿਲਾਂ ਬੀਜ ਲੱਗ ਜੇ ਆਪਣਾ, ਤੇ ਬੱਲਮ ਲਾ ਕੇ ਹੀਟ ਦੇ ਕੇ ਵੇਲਾਂ ਅਸੀਂ ਨੇ ਤਿਆਰ ਕਰ ਲਈਆਂ। ਤੇ ਹੁਣ ਮਹੀਨਾ ਚੱਲ ਰਿਹਾ ਜਨਵਰੀ ਦਾ। ਜਨਵਰੀ ਦੇ ਵਿੱਚ ਫਿਰ ਆਪਾਂ ਵੇਲਾਂ ਤਿਆਰ ਕਰਕੇ ਲਾ ਸਕਦੇ ਹਾਂ। ਜੇ ਆਪਾਂ ਹੁਣ ਬੀਜ ਲਾਈਏ ਤਾਂ ਬੀਜ ਆਪਣਾ ਨਹੀਂ ਜੰਮਦਾ। ਬੀਜ ਤੁਸੀਂ ਲਾਓ ਫਰਵਰੀ ਦੇ ਵਿੱਚ ਜਾਂ ਨਵੰਬਰ ਦੇ ਵਿੱਚ ਜਾਂ ਫਿਰ ਫਰਵਰੀ ਦੇ ਵਿੱਚ। ਅੱਗੇ ਅਪ੍ਰੈਲ ਦੇ ਵਿੱਚ ਤਾਂ ਲੱਗਦੀ ਰਹਿੰਦਾ ਜਦੋਂ ਮੌਸਮ ਠੀਕ ਹੋ ਜੇ। ਇਹ ਅਸੀਂ ਵੇਲਾਂ ਤਿਆਰ ਕਰਕੇ ਹੁਣ ਲਾ ਰਹੇ ਹਾਂ। ਇਹ ਮਲਚਿੰਗ ਸ਼ੀਟ ਆ। ਇਹ ਕਈ ਵੀਰ ਜਿਹੜੇ ਘਰ ਦੀ ਬਗੀਚੀ ਲਾਉਂਦੇ ਨੇ, ਘਰ ਦੇ ਵਾਸਤੇ ਸਬਜ਼ੀਆਂ ਲਾਉਂਦੇ ਨੇ, ਉਹ ਪੁੱਛਦੇ ਨੇ ਵੀ ਇਹਦਾ ਕੀ ਕਾਰਨ ਆ। ਸਭ ਤੋਂ ਵੱਡਾ ਕਾਰਨ ਤਾਂ ਇਹਦਾ ਤੁਹਾਡੇ ਕੱਖ ਨੇ ਜਿਹੜੇ, ਉਹ ਰੁਕ ਜਾਣਗੇ 80%। ਜਿਹੜਾ ਕੋਈ ਡੀਲਾ ਡੱਪਾ ਹੁੰਦਾ ਜਾਂ ਮੋਥਾ ਕਹਿ ਦਿੰਦੇ ਆ, ਉਹ ਇਹਦੇ ਵਿੱਚ ਦੀ ਲੰਘ ਜੂਗਾ, ਉਹ ਵੀ ਕੰਟਰੋਲ ਹੁੰਦਾ। ਇਹ ਨਹੀਂ ਹੈਗਾ ਜੇ ਤੁਹਾਡੇ ਸਾਰੀ ਇਹ ਬੈੱਡ ਤੇ ਮੋਥਾ ਹੁੰਦਾ ਤਾਂ ਇਹਦੇ ਵਿੱਚ ਕੁਛ ਪਰਸੈਂਟ ਮੋਥਾ ਵੀ ਇਹ ਰੋਕਦੀ ਆ, ਹੋਰ ਕੱਖਾਂ ਨੂੰ ਤਾਂ ਹੋਣਾ ਹੀ ਨਹੀਂ ਦਿੰਦੀ ਇਹ। ਉਹ ਜਿੰਨੀ ਫਿਰ ਤਾਕਤ ਹੈ ਮਿੱਟੀ ਦੀ, ਉਹ ਸਾਰੀ ਤੁਹਾਡਾ ਇਹ ਬੂਟਾ ਚੱਕੂਗਾ। ਜੇ ਕੱਖ ਹੋਣਗੇ ਇਹਦੇ ਵਿੱਚ ਤਾਂ ਉਹ ਮਿੱਟੀ ਦੀ ਤਾਕਤ ਖਿੱਚਣਗੇ, ਜੇ ਕੱਖ ਨਹੀਂ ਹੁੰਦੇ ਤਾਂ ਉਹ ਸਾਰੀ ਤੁਹਾਡੀ ਜਿਹੜੀ ਖੁਰਾਕ ਹੈ ਮਿੱਟੀ ਦੇ ਵਿੱਚ ਪਾਈ ਹੋਈ, ਉਹ ਸਾਰੀ ਤੁਹਾਡੇ ਇਹਨਾਂ ਬੂਟਿਆਂ ਨੂੰ ਲੱਗਣੀ ਆ। ਠੀਕ ਹੈ ਜੀ, ਪਹਿਲਾ ਕਾਰਨ ਤਾਂ ਮਲਚਿੰਗ ਦਾ ਇਹ ਹੋ ਗਿਆ। ਦੂਜਾ, ਇਹਦੇ ਵਿੱਚ ਇਨਸੈਕਟ ਬਿਮਾਰੀਆਂ ਘੱਟ ਆਉਣਗੀਆਂ, ਬੂਟਾ ਤੰਦਰੁਸਤ ਰਹੂਗਾ ਤੇ ਉਹਦੇ ਵਿੱਚ ਜਾਨ ਰਹੂਗੀ ਬੂਟੇ ਦੇ ਵਿੱਚ, ਉਹਦੇ ਕਰਕੇ ਉਹਨੂੰ ਬਿਮਾਰੀਆਂ ਠਮਾਰੀਆਂ ਵੀ ਘੱਟ ਲੱਗਣਗੀਆਂ। ਜਿਹੜੇ ਘਰ ਵਾਸਤੇ ਥੋੜ੍ਹੀ ਬਹੁਤੀ ਸਬਜ਼ੀ ਲਾਉਂਦੇ ਨੇ ਤਾਂ ਉਹ ਇਹ ਸ਼ੀਟ ਦਾ ਜ਼ਰੂਰ ਇਸਤੇਮਾਲ ਕਰਨ। ਇਹਦੇ ਉੱਤੇ ਫਿਰ ਆਪਾਂ ਜਿਹੜੇ ਆ ਰਿੰਗ ਆ ਗਏ ਆਪਣੇ, ਲਾਵਾਂਗੇ ਰਿੰਗ ਜੀ, ਠੀਕ ਆ। ਇੱਧਰਲੀ ਸਾਈਡ ਤੇ ਲੱਗ ਗਿਆ ਤੇ ਦੂਜੀ ਸਾਈਡ ਆਪਾਂ ਇਹ ਮਲਚਿੰਗ ਦੇ ਵਿੱਚ ਹੀ ਇਹਨੂੰ ਗੱਡ ਦੇਵਾਂਗੇ, ਠੀਕ ਆ। ਇਹ 10-10 ਫੁੱਟ ਦੇ ਰਿੰਗ ਲੱਗ ਜਾਣਗੇ ਤੇ ਨਾਲ ਹੀ ਦੀ ਨਾਲ ਕਾਗਜ਼ ਪੈ ਜੂ ਇਹਦੇ ਉੱਪਰ। ਉਹ ਆਪਾਂ ਨੇ ਜਨਵਰੀ ਜਨਵਰੀ ਰੱਖਣਾ ਤੇ ਫਰਵਰੀ ਦੇ ਵਿੱਚ ਜਾ ਕੇ ਤਾਰ ਦੇਣਾ 15 ਫਰਵਰੀ ਨੂੰ। ਉਸ ਤੋਂ ਬਾਅਦ ਕੋਈ ਚੱਕਰ ਨਹੀਂ। ਕੋਈ ਵੀ ਵੇਲਦਾਰ ਸਬਜ਼ੀ ਆਪਾਂ ਲਾਉਂਦੇ ਹਾਂ, ਵੇਲਾਂ ਵਾਲੀਆਂ ਸਾਰੀਆਂ ਸਬਜ਼ੀਆਂ, ਉਹ ਤੁਸੀਂ ਐਂ ਲਾ ਸਕਦੇ ਹੋ ਆਪਦੇ ਘਰ ਦੇ ਲਈ। ਮਲਚਿੰਗ ਸ਼ੀਟ ਵੀ ਸਾਡੇ ਤੋਂ ਮਿਲ ਜਾਂਦੀ ਆ ਤੇ ਵੇਲਾਂ ਵੀ ਮਿਲ ਜਾਣਗੀਆਂ।
ਘਰੇ ਆਪਦੇ ਜਿਵੇਂ ਵੀ ਲਾਣੀ ਹੈ, ਪੁਰਾਣਾ ਮੈਥਡ ਤੁਸੀਂ ਛੱਡ ਸਕਦੇ ਹੋ ਹੁਣ, ਜਿਹੜਾ ਆਪਾਂ ਸਿੱਧੀਆਂ ਖਾਲੀਆਂ ਬਣਾ ਕੇ ਬੀਜ ਲਾਉਂਦੇ ਹਾਂ। ਹੁਣ ਤੁਸੀਂ ਮਲਚਿੰਗ ਤੇ ਲਾਉਂਗੇ ਇਹ ਸਾਰੀ ਚੀਜ਼, ਤੇ ਇਹਦੇ ਉੱਤੇ ਕੁਆਲਿਟੀ ਜਿਹੜੀ ਫਰੂਟ ਦੀ ਬਣੂਗੀ ਉਹ ਵੀ ਵੱਖਰੀ ਹੋਊਗੀ। ਜੇ ਆਪਾਂ ਨੇ ਵੱਡੇ ਪੱਧਰ ਤੇ ਵੀ ਲਾਣੀ ਆ ਸਬਜ਼ੀ, ਤਾਂ ਵੀ ਸਾਰੀ ਮਲਚਿੰਗ ਸ਼ੀਟ ਤੇ ਲਾਓ ਹੁਣ, ਤੇ ਇਹਦੀ ਜਿਹੜਾ ਫਰੂਟ ਹੋਊਗਾ, ਕੁਆਲਿਟੀ ਹੋਊਗੀ ਫਰੂਟ ਦੀ, ਉਹ ਜਿਹੜੀ ਆਪਾਂ ਕੱਚੇ ਵਾਹਣ ਦੇ ਵਿੱਚ ਲਾਉਂਦੇ ਹਾਂ, ਬਿਨਾਂ ਮਲਚਿੰਗ ਤੋਂ ਲਾਉਂਦੇ ਹਾਂ, ਉਹਦੇ ਵਿੱਚ ਨਹੀਂ ਬਣਦੀ। ਠੀਕ ਹੈ ਜੀ। ਝਾੜ ਵੀ ਤੁਹਾਡਾ ਸਬਜ਼ੀ ਦਾ ਵਧੂਗਾ ਤੇ ਤੁਹਾਡੀਆਂ ਬਿਮਾਰੀਆਂ ਵੀ ਘੱਟ ਆਉਣਗੀਆਂ ਇਹਨੂੰ, ਤੇ ਤੁਹਾਡੇ ਕੱਖ ਵੀ ਘੱਟ ਹੋਣਗੇ। ਇਸ ਮਲਚਿੰਗ ਸ਼ੀਟ ਦੇ ਆਹ ਫਾਇਦੇ ਨੇ। ਤੇ ਹੁਣ ਮੀਂਹ ਦਾ ਮੌਸਮ ਬਣਿਆ ਹੋਇਆ, ਅਸੀਂ ਇਹਨੂੰ ਖੁੱਲ੍ਹਾ ਪਾਣੀ ਨਹੀਂ ਲਾ ਰਹੇ। ਐਂ ਬੂਟੇ ਲਾ ਕੇ ਇਹਦੇ ਵਿੱਚ ਅਸੀਂ ਪਾਣੀ ਗਲਾਸਾਂ ਨਾਲ ਪਾ ਦਾਂਗੇ। 2 ਦਿਨਾਂ ਬਾਅਦ ਅਗਰ ਮੀਂਹ ਨਹੀਂ ਪੈਂਦਾ ਤਾਂ ਇਹਨੂੰ ਫਲੱਡ ਇਰੀਗੇਸ਼ਨ ਅਸੀਂ ਇਹਨਾਂ ਖਾਲੀਆਂ ਦੇ ਵਿੱਚ ਖੁੱਲ੍ਹਾ ਪਾਣੀ ਛੱਡ ਦਾਂਗੇ। ਇਹ ਹੈਗੀ ਜੀ ਵਿਧੀ ਲਾਉਣ ਦੀ। ਤੁਸੀਂ ਕੋਈ ਵੀ ਬੇਲ, ਕੱਦੂ, ਕਰੇਲਾ, ਤੋਰੀ, ਪੇਠਾ ਜਿਹੜੀ ਲਾਣੀ ਤੁਸੀਂ ਐਵੇਂ ਮਲਚਿੰਗ ਸ਼ੀਟ ਦੇ ਉੱਤੇ ਲਾਓ, ਤੇ ਫਰਵਰੀ ਦੇ ਵਿੱਚ ਜਾ ਕੇ ਤੁਸੀਂ ਐਵੇਂ ਸ਼ੀਟ ਪਾ ਕੇ ਬੀਜ ਵੀ ਲਾ ਸਕਦੇ ਹੋ। ਜੇ ਤੁਹਾਨੇ ਕੋਈ ਬੀਜ ਲਾਣੇ ਨੇ ਨਾ, ਤਾਂ ਤੁਸੀਂ ਬੀਜ ਵੀ ਲਾ ਸਕਦੇ ਹੋ, ਤੇ ਜੇ ਤੁਸੀਂ ਵੇਲਾਂ ਨਹੀਂ ਲਾਣੀਆਂ ਚਾਹੁੰਦੇ ਤਾਂ ਤੁਸੀਂ ਬੀਜ ਵੀ ਲਾ ਸਕਦੇ ਹੋ ਇਹਨਾਂ ਹੋਲਾਂ ਦੇ ਵਿੱਚ। ਲਓ ਜੀ, ਫਿਰ ਸਾਰੀ ਸਬਜ਼ੀ ਤੋਂ ਬਾਅਦ ਅਸੀਂ ਉੱਪਰ ਕਵਰਿੰਗ ਕਰਤੀ ਇਹਦੀ। ਐਂ ਲੱਗ ਜਾਂਦੀਆਂ ਨੇ ਤਾਰਾਂ ਆਪਣੀਆਂ 10-10 ਫੁੱਟ ਤੇ, ਤੇ ਉਸ ਤੋਂ ਬਾਅਦ ਲਿਫਾਫਾ ਪੈ ਜਾਂਦਾ ਇਹ ਸਿਰੇ ਦੱਬ ਕੇ, ਸਿਰਿਆਂ ਦੇ ਦੋ ਤਾਰਾਂ ਤੇ ਬਾਕੀ 10-10 ਫੁੱਟ ਦੇ ਇੱਕ ਇੱਕ ਤਾਰ ਇਹ ਐਂ ਲੱਗ ਜਾਂਦੀ ਆ। ਤੇ ਹੁਣ ਇਹ ਸਾਰੀ ਜਨਵਰੀ ਢਕੇ ਰਹਿਣਗੇ 15 ਫਰਵਰੀ ਤੱਕ। 15 ਫਰਵਰੀ ਤੋਂ ਬਾਅਦ ਅਸੀਂ ਜਦੋਂ ਮੌਸਮ ਖੁੱਲ੍ਹ ਜਾਂਦਾ, ਉਦੋਂ ਫਿਰ ਆਪਾਂ ਜਿਹੜਾ ਉੱਪਰਲਾ ਪੋਲੀਥੀਨ ਆ ਉਹ ਚੱਕ ਲਓ, ਤੇ ਤੁਹਾਡੀਆਂ ਬੱਲਾਂ ਜਿਹੜੀਆਂ ਲਾਈਆਂ ਨੇ ਵਧੀਆ ਉਦੋਂ, ਜਿਵੇਂ ਆਪਾਂ ਨੇ ਜਨਵਰੀ 'ਚ ਲਾਈਆਂ ਨੇ, ਉਦੋਂ ਇਹ ਵਧੀਆ 2-2 ਫੁੱਟ ਦੀਆਂ ਬੱਲਾਂ ਹੋ ਜਾਣਗੀਆਂ। ਜਿਹੜੀਆਂ ਕਿਸਾਨ ਭਰਾਵਾਂ ਨਵੰਬਰ ਦੇ ਵਿੱਚ ਲਾਈਆਂ ਨੇ, ਉਹਨਾਂ ਦੀਆਂ ਹੋਰ ਵੀ ਵੱਡੀਆਂ ਹੋ ਰਹੀਆਂ ਹੋਣਗੀਆਂ। ਤੇ ਫਰਵਰੀ ਲਾਸਟ ਦੇ ਵਿੱਚ ਫਰੂਟ ਟੁੱਟਣ ਲੱਗ ਜਾਂਦਾ। ਇਹਨਾਂ ਨੇ ਨਵੰਬਰ ਦੇ ਵਿੱਚ ਵੇਲਾਂ ਲਾਈਆਂ ਨੇ, ਫਰਵਰੀ ਲਾਸਟ ਦੇ ਵਿੱਚ ਜਾ ਕੇ ਕੋਈ ਵੀ ਕੱਦੂ ਤੋਰੀ ਲਾਇਆ, ਉਹ ਟੁੱਟਣ ਲੱਗ ਜਾਂਦਾ। ਤੇ ਐਂ ਕਰਕੇ ਆਪਾਂ ਘਰ ਦੀ ਬਗੀਚੀ ਦੇ ਵਿੱਚ ਆਪਦੀਆਂ ਸਬਜ਼ੀਆਂ ਆਪ ਤਿਆਰ ਕਰ ਸਕਦੇ ਹਾਂ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਇਹ। ਕੱਖਾਂ ਦਾ ਮੇਨ ਗੁਡਾਈ ਦਾ ਹੁੰਦਾ, ਮੇਨ ਗੁਡਾਈ ਤੋਂ ਥੋੜ੍ਹੀ ਆ ਬੱਚਤ ਹੋ ਗਈ ਜਿਹੜੀ ਆਪਾਂ ਮਲਚਿੰਗ ਸ਼ੀਟ ਪਾਤੀ ਨੀਚੇ ਆ। ਇਹ ਸਾਡਾ ਤਰੀਕਾ ਹੈ ਜੀ। ਇਹ 6 ਫੁੱਟਾ, 6.5 ਫੁੱਟਾ ਕਾਗਜ਼ ਹੁੰਦਾ, ਇਹਨੂੰ ਯਾਨੀ ਕਿ ਡਬਲ ਹੁੰਦਾ ਇਹ ਕਰਿਆ ਹੋਇਆ। ਫਿਰ ਇਹ ਖੋਲ੍ਹ ਲੈਂਦੇ ਆਪਾਂ ਐਵੇਂ, ਤੇ ਇੱਥੋਂ ਇਹਦੀ ਕਟਿੰਗ ਹੋ ਜਾਂਦੀ ਆ।
ਕਟਿੰਗ ਕਰਕੇ ਸਿਰੇ ਦੱਬ ਕੇ ਆਪਾਂ ਦੋਨੋਂ ਸਾਈਡ ਫਿਰ ਐਵੇਂ ਕਵਰਿੰਗ ਕਰ ਦਿੰਦੇ ਹਾਂ ਇਹਨੂੰ। ਧੰਨਵਾਦ ਜੀ।